ਨਾਮ ਮੇਰਾ ਪ੍ਰਗਟ ਸਿੰਘ ਹੈ ਜੀ ਤੇ ਪਿੰਡ ਮੇਰਾ ਸਾਦੀਪੁਰ ਹੈ ਤੇ ਡਿਸਟ੍ਰਿਕਟ ਆਪਾਂ ਨੂੰ ਪਟਿਆਲਾ ਪੈਂਦਾ ਹੈਗਾ। ਤੇ ਇਹ ਆਪਣੀ ਜਿਵੇਂ ਸਾਡੇ ਪਿੰਡ ਦੀ ਘਾਟ ਹੈ ਜੀ, ਠੀਕ ਹੈ, ਆਹ ਵੇਖ ਸਕਦੇ ਹੋ ਤੁਸੀਂ, ਇਹ ਸਾਡੇ ਪਿੰਡ ਦੀ ਘਾਟ ਹੈ ਤੇ ਸਾਰੇ ਬਾਕੀ ਜਾਲ ਲੱਗਾ ਹੋਇਆ, ਇਹ ਘਾਟ ਦੇ ਵਿੱਚ ਜਾਲ ਨਹੀਂ ਲੱਗਾ ਹੋਇਆ। ਤੇ ਇਹ ਜਿਹੜਾ ਜਿੱਥੇ ਜਾਲ ਨਹੀਂ ਲੱਗਾ, ਇੱਥੋਂ ਦੀ ਜਾਨਵਰ ਆਉਂਦੇ ਨੇ ਰੋਜ਼, ਗਾਵਾਂ, ਤੇ ਇਹ ਸਾਡੀਆਂ ਫਸਲਾਂ ਨੂੰ ਉਜਾੜਦੇ ਨੇ ਇੱਥੇ, ਠੀਕ ਹੈ ਜੀ। ਸਾਰੀ ਸਾਰੀ ਰਾਤ ਸਾਨੂੰ ਬਹਿਣਾ ਪੈਂਦਾ ਸੜਕਾਂ ਦੇ ਉੱਤੇ ਤੇ ਫਿਰ ਜਾ ਕੇ ਹੁਣ ਕਣਕਾਂ ਪੱਕਣ ਤੇ ਆਈਆਂ ਨੇ ਤੇ ਉਧਰੋਂ ਰਾਤ ਨੂੰ ਤੁਸੀਂ ਆਣ ਕੇ ਜਾ ਕੇ ਵੇਖ ਸਕਦੇ ਜੇ, ਰਾਤ ਨੂੰ ਝੁੰਡ ਨਿਕਲਦੇ ਨੇ ਗਾਵਾਂ ਦੇ ਤੇ ਰੋਜ਼ ਨਿਕਲਦੇ ਨੇ ਕੁਛ, ਤੇ ਆਣ ਕੇ ਇੱਧਰ ਸਾਡੀਆਂ ਫਸਲਾਂ ਨੂੰ ਉਜਾੜਦੇ ਨੇ, ਠੀਕ ਹੈ ਜੀ। ਤੇ ਅੱਗੇ ਤੱਕ ਤੇ ਜਾਲ ਲੱਗਾ ਹੋਇਆ ਨਾਲ ਨਾਲ, ਤੇ ਇੱਧਰੋਂ ਨਹੀਂ ਜਾਲ ਲੱਗਾ, ਇਹ ਨਦੀ ਏ, ਠੀਕ ਹੈ, ਨਦੀ ਵੇਖ ਸਕਦੇ ਹੋ, ਇਹ ਨਦੀ ਅੱਗੇ ਬੀੜ ਦੇ ਕੋਲੋਂ ਇੰਜ ਕ੍ਰੋਸ ਹੁੰਦੀ ਏ, ਉੱਥੇ ਜਾਲ ਨਹੀਂ ਲੱਗਾ ਹੋਇਆ। ਉੱਥੋਂ ਉਹ ਰਾਹ ਤੇ ਜਾਨਵਰ ਆਉਂਦੇ ਨੇ ਤੇ ਇੱਧਰ ਫਿਰ ਸਾਡੀਆਂ ਫਸਲਾਂ ਨੂੰ ਅੱਗੇ ਫਿਰ ਇੱਧਰ ਸਾਰੇ ਕੁਛ ਚੀਮਿਆਂ ਕੇ ਡੇਰੇ ਲੰਘ ਜਾਂਦੇ ਨੇ, ਕੁਛ ਇੱਧਰ ਸਰਾਵਾਂ ਕੇ ਡੇਰਿਆਂ ਨੂੰ ਹੋ ਗਏ, ਕੁਛ ਪਿੰਡ ਨੂੰ ਉਜਾੜਦੇ ਨੇ।
ਕਿੰਨਾ ਕੁ ਕਿੱਲੇ ਪਿੱਛੇ ਕਿੰਨਾ ਨੁਕਸਾਨ ਕਰ ਦਿੰਦੇ ਨੇ?
ਕਿੱਲੇ ਪਿੱਛੇ ਤਾਂ ਹੁਣ ਵੇਖ ਲਓ ਵੀ 3-4 ਕੁਆਂਟਲ ਉੱਡ ਜਾਂਦੀ ਵਿੱਚੋਂ ਫਸਲ। ਮੰਨ ਲਓ ਜਿਹੜਾ ਹੁਣ ਛਿੱਟਾ ਉਹਨੇ, ਹੁਣ ਕਣਕਾਂ ਨਿਸਰ ਗਈਆਂ, ਠੀਕ ਹੈ, ਛਿੱਟੇ ਫੜ ਲਏ ਨੇ ਉਹਨਾਂ ਨੇ, ਤੇ ਜਿਹੜਾ ਹੁਣ ਛਿੱਟਾ ਉਹਨੇ ਖਾ ਲੈਣਾ ਜਾਨਵਰ ਨੇ, ਉਹ ਸਮਝ ਲਓ ਕਣਕ ਬਰਬਾਦ ਏ। ਉੱਥੇ ਹੁਣ ਟਾਈਮ ਆ ਗਿਆ, ਠੀਕ ਹੈ ਜੀ, ਤੇ ਮੰਨ ਲਓ 4-5 ਕੁਆਂਟਲ ਆਰਾਮ ਨਾਲ ਕਣਕ ਖਾ ਜਾਂਦੇ ਨੇ, ਉੱਡ ਜਾਂਦੀ ਏ ਕਿੱਲੇ ਪਿੱਛੇ ਸਾਨੂੰ।
ਕਦੇ ਇਸ ਸਮੱਸਿਆ ਪਿੱਛੇ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਮਿਲੇ ਹੋ, ਜੰਗਲਾਤ ਮਹਿਕਮੇ ਦੇ ਕਿਸੇ ਅਫਸਰ ਨੂੰ ਮਿਲੇ ਹੋ?
ਜੰਗਲਾਤ ਮਹਿਕਮੇ ਦੇ ਅਫਸਰ ਆਉਂਦੇ ਨੇ, ਵੈਸੇ ਵੇਖ ਵੂਖ ਕੇ ਚਲੇ ਜਾਂਦੇ ਨੇ, ਕੋਈ ਗੱਲ ਤੇ ਵੈਸੇ ਕੋਈ ਗੋਲਦਾ ਨਹੀਂ ਹੈਗਾ। ਤੁਹਾਨੂੰ ਪਤਾ ਜੇ ਕੋਈ ਗੱਲ ਗੋਲੇ ਤੇ ਇਹ ਜਾਲ ਇਹ ਇੱਥੋਂ ਪ੍ਰਬੰਧ ਕਰਦੇ ਨੇ, ਠੀਕ ਹੈ ਜੀ। ਇਹ ਅੱਗੋਂ ਜਿੰਨੀ ਨਦੀ ਚੌੜੀ ਹੈ ਨਾ, ਐਡਾ ਛਪਾੜ ਖੁੱਲ੍ਹਾ ਪਿਆ ਬੀੜ ਦਾ ਘਾਟ ਉਧਰ, ਜਿਵੇਂ ਇਸ ਤਰ੍ਹਾਂ ਇੱਧਰ ਨੂੰ ਚੜ੍ਹਦੀ ਘਾਟ, ਉਵੇਂ ਹੀ ਬੀੜ ਨੂੰ ਚੜ੍ਹਦੀ ਘਾਟ, ਇਤਨੇ ਖੁੱਲ੍ਹਾ ਹੀ ਹੈ ਰਾਹ ਤੇ ਕੋਈ ਜਾਲ ਨਹੀਂ ਹੈਗਾ ਉੱਥੇ। ਉੱਥੋਂ ਦੀ ਮੰਗ ਇਹੀ ਹੈ ਜੀ, ਜਾਲ ਜੂਲ ਜਿਵੇਂ ਆਪਣੇ ਪਿੱਛੇ ਲੱਗੇ ਹੋਏ ਨੇ ਤੇ ਆਹ ਜਿਹੜਾ ਸਾਡਾ ਘਾਟ ਦਾ ਜਾਲ ਏ, ਇਹਦਾ ਪ੍ਰਬੰਧ ਕੀਤਾ ਜਾਵੇ, ਇੱਥੇ ਜਾਲ ਲਾਇਆ ਜਾਵੇ ਤੇ ਜਿਹੜੇ ਸਾਡੇ ਜਾਨਵਰ ਬਾਹਰ ਹੁੰਦੇ ਨੇ, ਜਾਨਵਰ ਬਾਹਰ ਨਾ ਆਉਣ ਤੇ ਸਾਡੇ ਕਿਸਾਨਾਂ ਨੂੰ ਰਾਹਤ ਮਿਲੇ ਥੋੜ੍ਹੀ ਜਿਹੀ।
ਮੰਗ ਕੀ ਹੈ ਤੁਹਾਡੀ?
ਮਤਲਬ ਅਸੀਂ ਤੇ ਇਹੀ ਆਹੁੰਦੇ ਹਾਂ ਜੀ, ਇਹਨਾਂ ਦਾ ਵੱਧ ਤੋਂ ਵੱਧ ਇੰਤਜ਼ਾਮ ਕੀਤਾ ਜਾਵੇ, ਅੰਦਰ ਰੱਖੇ ਜਾਣ ਤੇ ਇਹਨਾਂ ਨੂੰ ਅੰਦਰ ਹੀ ਕੁਛ ਨਾ ਕੁਛ ਖਾਣ ਪੀਣ ਲਈ ਦਿੱਤਾ ਜਾਵੇ ਤੇ ਇਹ ਬਾਹਰ ਆਣੇ ਕਾ ਸਾਡਾ ਨੁਕਸਾਨ ਨਾ ਕਰਨ।
ਕਿਹੜੇ ਕਿਹੜੇ ਜੀਵ ਜੰਤੂ ਹਨ ਜੋ ਤੁਹਾਡੀ ਫਸਲਾਂ ਖਰਾਬ ਕਰਦੇ ਨੇ?
ਇੱਕ ਤਾਂ ਜੀ ਸਰ ਬਾਂਦਰ ਬਹੁਤ ਆਏ, ਬਾਂਦਰ ਉੱਪਰ ਦੀ ਨਿਕਲ ਨਿਕਲ ਕੇ ਕਰੀ ਜਾਂਦੇ। ਦੂਜਾ ਸੂਰ ਬਹੁਤ, ਸੂਰ ਜ਼ਿਆਦਾ ਬਹੁਤ ਨੁਕਸਾਨ ਕਰ ਰਹੇ ਨੇ। ਬਾਕੀ
ਕਿੱਲੇ ਪਿੱਛੇ ਕਿੰਨੀ ਫਸਲ ਨੁਕਸਾਨ ਕੀਤਾ ਜਾਂਦਾ?
ਬਾਕੀ ਸਾਡਾ ਇਹ ਨਾਲ ਨਾਲ ਵੇਖੋ ਕਨਾਲ ਕਨਾਲ, 2-2 ਕਨਾਲ ਥਾਂ ਖਾਈ ਜਾਂਦੇ ਤਕਰੀਬਨ। ਹਾਂ ਜੀ, ਨਾਲ ਕਿੱਲੇ 'ਚ ਕਨਾਲ 2 ਕਨਾਲ ਥਾਂ ਖਾਈ ਜਾਂਦੇ ਨੇ।
ਕਾਫੀ ਨੁਕਸਾਨ ਹੁੰਦਾ?
ਹਾਂਜੀ, ਕਾਫੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਕੀ ਮੰਗ ਤੁਹਾਡੀ ਕੀ ਆ?
ਅਸੀਂ ਤੇ ਇਹਨੇ ਸਰਕਾਰ ਅੱਗੇ ਇਹ ਮਤਲਬ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਅੰਦਰ ਰੱਖਿਆ ਜਾਵੇ, ਕੁਛ ਬੰਦ ਬੁੰਦ ਕਰ ਲੈਣ, ਕੁਛ ਇਹਨਾਂ ਨੂੰ ਖਾਣ ਪੀਣ ਲਈ ਦਿੱਤਾ ਜਾਵੇ ਤੇ ਜਿਹੜੇ ਬਾਹਰ ਨਾ ਨਿਕਲ, ਸਾਡਾ ਨੁਕਸਾਨ ਨਾ ਕਰਨ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ, ਪਿੰਡ ਮੇਰਾ ਸਾਦੀਪੁਰ ਹੈ। ਜੰਗਲਾਤ ਦੇ ਨਾਲ ਆਪਣੇ ਖੇਤ ਨੇ। ਇੱਥੇ ਕਾਫੀ ਨੁਕਸਾਨ ਹੁੰਦਾ ਹੈ, ਰੋਜ਼ ਵੀ ਹੁੰਦੇ ਨੇ, ਨੀਲ ਗਾਵਾਂ ਵੀ ਹੁੰਦੀਆਂ ਨੇ, ਬਾਂਦਰ ਵੀ ਹੁੰਦੇ ਨੇ, ਸੂਰ ਵਗੈਰਾ ਵੀ ਹੁੰਦੇ ਨੇ, ਹਰ ਤਰ੍ਹਾਂ ਦਾ ਹੁੰਦਾ ਹੈ।
ਹੂੰ ਹੂੰ
ਤੇ 24 ਘੰਟੇ ਦੀ ਸਾਡੀ ਇੱਥੇ ਰਾਖੀ ਹੈ। ਦੇਖੋ ਹੁਣ ਸਾਰਾ ਦਿਨ ਤੁਸੀਂ ਫਸਲ ਦੇਖ ਸਕਦੇ ਹੋ ਸਾਰੀ, ਤੁਸੀਂ ਅੱਗੇ ਦੇਖੀ ਹੋਈ ਹੈ ਵੀ ਸਾਰਾ ਦਿਨ ਬਾਂਦਰਾਂ ਦੀ ਰਾਖੀ ਬਹਿਣਾ ਪੈਂਦਾ, ਔਰ ਜੇ ਨਹੀਂ ਬਹਿੰਦੇ ਤਾਂ ਇੱਕ ਦਾਣਾ ਵੀ ਨਸੀਬ ਨਹੀਂ ਹੋਣਾ ਇੱਥੇ। ਜੇ ਰਾਤ ਨੂੰ ਫਿਰ 10 ਵਜੇ ਤੋਂ ਬਾਅਦ ਸੂਰ ਚੱਲ ਜਾਂਦੇ ਨੇ ਜਾਂ ਰੋਜ਼ ਆ ਜਾਂਦੇ ਨੇ, ਜੋ ਵੀ ਇਹਨਾਂ ਦੇ ਜੰਗਲਾਤ ਦੇ ਜਾਨਵਰ ਨੇ।
ਤੁਸੀਂ ਦਿਨੇ ਰਾਖੀ ਕਰਦੇ ਆ?
ਦਿਨੇ ਵੀ ਰਾਖੀ ਹੁੰਦੀ ਹੈ ਜੀ, ਰਾਤ ਨੂੰ ਵੀ ਕਰਨੀ ਪੈਂਦੀ ਹੈ।
ਅੱਛਾ ਜੀ।
ਹਾਂਜੀ।
ਕਿੰਨਾ ਨੁਕਸਾਨ ਹੋ ਜਾਂਦਾ ਜੇ ਮੰਨਿਆ ਜਾਵੇ ਕਿ ਇੱਕ ਕਿੱਲੇ ਪਿੱਛੇ ਕਿੰਨੇ ਫਸਲ ਦਾ ਨੁਕਸਾਨ ਹੋਇਆ?
ਇੱਕ ਕਿੱਲੇ ਪਿੱਛੇ ਘੱਟੋ ਘੱਟ ਜੀ ਇੱਕ ਕਨਾਲ ਜਿਹੜੀ ਜੰਗਲਾਤ ਦੇ ਨਾਲ ਲੱਗਦੀ ਹੈ, ਉਹ ਫਸਲ ਨਹੀਂ ਹੋਏਗੀ।
ਕਦੇ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇ ਤੁਹਾਡਾ ਹਾਲ ਚਾਲ ਪੁੱਛਣ ਲਈ ਜਾਂ?
ਕੋਈ ਨਹੀਂ ਪਹੁੰਚਿਆ ਜੀ, ਅੱਜ ਤੱਕ ਕੋਈ ਨਹੀਂ ਪਹੁੰਚਿਆ। ਮੇਰੀ 30 ਸਾਲ 31 ਸਾਲ ਦੀ ਉਮਰ ਹੋ ਗਈ ਹੈ, ਮੇਰੇ ਹੁੰਦਿਆਂ ਤੱਕ ਮੈਂ ਤਾਂ ਅੱਜ ਤੱਕ ਕੋਈ ਬੰਦਾ ਵੇਖਿਆ ਹੀ ਨਹੀਂ, ਜਾਂ ਜੰਗਲਾਤ ਵਾਲਾ ਜਾਂ ਕੋਈ ਸਰਕਾਰ ਦਾ ਬੰਦਾ ਆ ਕੇ ਜਿਹੜਾ ਇੱਥੇ ਕੋਈ ਸਾਡੀ ਫਸਲ ਵਗੈਰਾ ਵੇਖੇ ਜਾਂ ਵੀ ਤੁਹਾਡਾ ਕੀ ਨੁਕਸਾਨ ਹੁੰਦਾ, ਕੋਈ ਇਹਦਾ ਕੁਝ ਨਹੀਂ ਹੋਇਆ ਤੱਕ।
ਪਰ ਜੇ ਦੇਖਿਆ ਜਾਵੇ ਜਾਲ ਲੱਗੇ ਹੋਏ ਨੇ ਆਲੇ ਦੁਆਲੇ, ਉਹਨਾਂ ਦਾ ਕੋਈ ਜਿਵੇਂ ਪਸ਼ੂ ਕਿਵੇਂ ਟੱਪ ਜਾਂਦੇ ਜੰਗਲ 'ਚ?
ਹਾਂਜੀ, ਦੇਖੋ ਪਸ਼ੂ ਇਦਾਂ ਜੀ, ਜਾਲ ਲਾਇਆ, ਬਿਲਕੁਲ ਭੈੜੀ ਕੁਆਲਿਟੀ ਦਾ ਜਾਲ ਲਾਇਆ, ਤੁਸੀਂ ਦੇਖ ਸਕਦੇ ਹੋ।
ਹੂੰ
ਥੱਲੋਂ ਸੂਰ ਪੱਟ ਦਿੰਦੇ ਨੇ, ਜਾਲ ਟੁੱਟਣ ਵਾਲਾ ਹੋਇਆ ਪਿਆ।
ਹੂੰ
ਇਹ ਮਿੱਟੀ ਦੇ ਵਿੱਚ ਆ ਦੇਖੋ, ਇੱਥੇ ਨਹੀਂ, ਤੁਸੀਂ ਸਾਰੇ ਜਾਲ ਦੇ ਨਾਲ ਹੀ ਦੇਖ ਸਕਦੇ ਹੋ, ਸੂਰਾਂ ਨੇ ਪੱਟਿਆ ਹੋਇਆ, ਇਹ ਟੁੱਟ ਜਾਣਾ, ਜਿੱਥੋਂ ਕਿਤੇ ਕਮਜ਼ੋਰ ਹੋ ਜਾਂਦਾ ਉੱਥੋਂ ਜਾਨਵਰ ਬਾਹਰ ਆ ਜਾਂਦੇ ਨੇ।
ਹੂੰ ਹੂੰ
ਇਹ ਚੀਜ਼ ਹੈ ਜੀ।
ਤੁਹਾਡੀ ਮੰਗ ਕੀ ਹੈ?
ਮੰਗ ਇਹੀ ਹੈ ਜੀ, ਜਾਂ ਤਾਂ ਆਪਣੇ ਜਾਨਵਰਾਂ ਦਾ ਕੋਈ ਨਾ ਕੋਈ ਹੱਲ ਕਰਨ, ਜਾਂ ਫਿਰ ਜੋ ਸਾਡੀ ਫਸਲ ਖਰਾਬ ਹੁੰਦੀ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਇਕੱਲਾ ਸਾਡਾ ਨਹੀਂ, ਮੈਂ ਨਹੀਂ ਕਹਿੰਦਾ ਵੀ ਮੇਰੀ ਫਸਲ ਦਾ ਹੀ ਹੈ, ਤੁਸੀਂ ਜਿੰਨੇ ਵੀ ਜੰਗਲਾਤ ਦੇ ਨਾਲ ਖੇਤ ਲੱਗਦੇ ਨੇ ਹਰ ਬੰਦੇ ਨਾਲ ਗੱਲ ਕਰ ਸਕਦੇ ਹੋ, ਜਿਹਦਾ ਵੀ ਕਿੱਲਾ ਲੱਗਦਾ, ਦੋ ਲੱਗਦਾ, ਚਾਰ ਲੱਗਦੇ ਨੇ, ਹਰ ਬੰਦਾ ਦੁਖੀ ਹੈ ਇਸ ਚੀਜ਼ ਤੋਂ। ਜੇ ਮੰਨ ਲਓ ਤੁਸੀਂ ਕਿੱਲੇ ਪਿੱਛੇ ਇੱਕ ਕਨਾਲ ਕਿਸੇ ਦੀ ਜਾਂਦੀ ਹੈ, ਜੇ 5 ਕਿੱਲੇ ਮੰਨ ਲਓ ਲੱਗਦੇ ਨੇ, ਅੱਧਾ ਪੌਣਾ ਕਿੱਲਾ ਅਗਲੇ ਦਾ ਫਸਲ ਜੜ ਗਈ, ਉਹਦਾ ਕੀ ਹੱਲ ਹੈ? ਉਹਦਾ ਸਾਨੂੰ ਪਤਾ ਨਾ ਕੀ ਇੱਥੇ ਦੁੱਖ ਹੈ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੱਸੀ ਆ, ਪਿੰਡ ਮੇਰਾ ਸਾਦੀਪੁਰ ਆ।
ਜੀ।
ਤਾਂ ਮੇਰੇ ਕੋਲ ਜ਼ਮੀਨ ਉਰੇ ਠੇਕੇ 'ਤੇ ਆ 20 ਕਿੱਲੇ। ਤਾਂ ਬਾਈ ਉਰੇ ਬੀੜ ਕਰਕੇ ਨੁਕਸਾਨ ਇੰਨਾ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ। ਅੱਜ ਕੱਲ੍ਹ ਠੇਕਿਆਂ ਦਾ ਰੇਟ ਵੀ ਬਹੁਤ ਵੱਧ ਗਿਆ। ਅਸੀਂ ਇਹਨਾਂ ਨੂੰ ਕਈ ਵਾਰੀ ਕਿਹਾ ਜੰਗਲਾਤ ਵਾਲਿਆਂ ਨੂੰ, ਬੀੜ ਵਾਲਿਆਂ ਨੂੰ ਵੀ ਆ ਯਾਰ ਵੀ ਪ੍ਰਬੰਧ ਕਰੋ ਜਾਲ ਵਾਸਤੇ। ਜਾਲ ਸਾਰਾ ਟੁੱਟਿਆ ਹੋਇਆ, ਜਾਨਵਰ ਵੜਦੇ ਆ ਵਿੱਚ।
ਕਿੰਨੀ ਕੁ ਫਸਲ ਖਰਾਬ ਕਰ ਦਿੰਦੇ ਆ?
ਫਸਲ ਖਰਾਬ ਘੱਟੋ ਘੱਟ ਵੀ ਹੋ ਜਾਂਦੀ ਆ, ਅੱਧਾ ਪੌਣਾ ਕਿੱਲਾ ਹੋ ਜਾਂਦੀ ਆ ਜੇ 2 ਕਿੱਲੇ ਆਪਣੇ ਕੋਲ ਫਰੰਟ 'ਤੇ ਆ ਤਾਂ ਅੱਧਾ ਕਿੱਲਾ ਤਾਂ ਪੱਕਾ ਫਸਲ ਖਰਾਬ ਹੁੰਦੀ ਹੁੰਦੀ ਆ।
ਪਰ ਜਾਲ ਲੱਗਿਆ ਹੋਇਆ ਸਾਰੇ ਪਾਸੇ।
ਜਾਲ ਟੁੱਟਿਆ ਹੋਇਆ ਬਹੁਤ ਜ਼ਿਆਦਾ, ਵੀ ਮੁਰੰਮਤ ਨਹੀਂ ਹੋਈ ਜਾਲ ਦੀ। ਕੁਛ ਇੱਕ ਰਾਹ ਸੀ, ਉਹ ਰਾਹ ਬਾਈ ਜੇ ਸਾਫ਼ ਹੋ ਜੇ ਤਾਂ ਉਹਦਾ ਬਹੁਤ ਫਾਇਦਾ ਹੋਣਾ ਸਾਨੂੰ, ਕਿਉਂਕਿ ਉੱਪਰ ਆ ਹੁਣ ਤੁਸੀਂ ਦੇਖ ਹੀ ਲਓ, ਆਹ ਉੱਪਰ ਟਾਹਣੀਆਂ ਆਈਆਂ ਹੋਈਆਂ, ਇਹ ਪਾਣੀ ਜਦ ਮੀਂਹ ਪੈਂਦਾ ਇਹ ਗਲ ਜਾਂਦਾ ਜਾਲ ਜਲਦੀ।
ਇਹ ਜਾਲ ਬਾਈ ਜਲਦੀ ਗਲ ਜਾਂਦਾ ਤਾਂ ਕਰਕੇ ਵੀ ਇਸ ਨੂੰ ਰਾਹ ਇਹ ਸਾਫ਼ ਹੋ ਜੇ ਸਿਰੇ ਤੱਕ, 10-15 ਕਿੱਲਿਆਂ ਦਾ ਇਹ ਆ ਰਾਹ, ਇਹ ਸਾਫ਼ ਹੋਣਾ ਚਾਹੀਦਾ ਬਾਈ।
ਇੱਥੇ ਕਿਹੜੇ ਕਿਹੜੇ ਜਾਨਵਰ ਜੋ ਤਾਰ ਟੱਪ ਜਾਂਦੇ ਨੇ ਇੱਥੇ?
ਇੱਕ ਤਾਂ ਬਾਂਦਰ ਆ ਬਾਈ, ਬਹੁਤ ਜ਼ਿਆਦਾ ਬਾਂਦਰ ਆ, ਫਿਰ ਰੋਜ਼ ਥੱਲੋਂ ਨਿਕਲ ਆਉਂਦੇ ਆ ਜਾਲ ਜਿੱਧਰੋਂ ਟੁੱਟਿਆ ਹੋਇਆ। ਤਾਂ ਇੱਕ ਫਿਰ ਸੂਰ ਬਹੁਤ ਨੁਕਸਾਨ ਕਰਦੇ ਆ ਬਾਈ, ਰਾਤ ਨੂੰ ਜਾਗਣਾ ਪੈਂਦਾ ਸਾਨੂੰ ਵੀ ਭਜਾਉਣ ਵਾਸਤੇ, ਪਟਾਕੇ ਪਟੂਕੇ ਚਲਾਉਣੇ ਪੈਂਦੇ ਆ। ਉਹ ਤਾਂ ਕਰਕੇ ਬਹੁਤ ਜ਼ਿਆਦਾ ਅਸੀਂ ਦੁਖੀ ਆ ਵੀ ਸਾਡੀ ਸੁਣੀ ਜਾਏ ਬਾਈ।